ਦੈਨਿਕ ਸਵੇਰਾ ਟੀਵੀ ਤੇ ਸਵਾਗਤ ਹੈ ਸਰ। ਹਾਂਜੀ ਸਰ, ਅੱਜ ਪਹੁੰਚੇ ਹੋ ਤੇ
ਤੁਹਾਡੇ ਇਸ ਚੈਨਲ ਦਾ ਬਹੁਤ ਬਹੁਤ ਧੰਨਵਾਦ। ਮੈਂ ਹਜੂਰਲਾ ਪਿੰਡ ਵਿੱਚ ਅੱਜ ਪਹੁੰਚਿਆ, ਫਗਵਾੜੇ ਹਲਕੇ ਦਾ। ਸਰਦਾਰ ਜੋਗਿੰਦਰ ਸਿੰਘ ਜੀ ਮਾਨ ਸਾਹਿਬ ਵੀ ਮੇਰੇ ਨਾਲ ਹੈ, ਡੀਸੀ ਸਾਹਿਬ ਹੈ, ਸਾਡੇ ਐਸਐਸਪੀ ਔਰ ਡਾਇਰੈਕਟਰ ਸਾਹਿਬ, ਬੇਦੀ ਸਾਹਿਬ, ਡਿਪਟੀ ਡਾਇਰੈਕਟਰ, ਸਾਰੇ ਇਸ ਪਿੰਡ ਦੇ ਸਰਪੰਚ ਸਾਹਿਬ ਔਰ ਸਾਬਕਾ ਸਰਪੰਚ। ਮੈਨੂੰ ਤਾਂ ਇਹ ਪਤਾ ਲੱਗਿਆ ਜਿਹੜੇ ਪੁਰਾਣੇ 5-6 ਸਰਪੰਚ ਨੇ ਤੇ ਕੁਝ ਇਹ ਸਾਰੇ ਇਕੱਠ ਸਨ। ਬਹੁਤ ਵੱਡਾ ਉਪਰਾਲਾ ਇਸ ਨਗਰ ਦਾ, ਇੱਕ ਇਤਿਹਾਸਕ ਬਿਲਡਿੰਗ ਨੂੰ ਦੁਬਾਰਾ ਸੰਭਾਲ ਕੇ ਪੂਰਾ ਤਿਆਰ ਕਰਕੇ ਔਰ 1961 ਵਿੱਚ, ਉਸ ਵੇਲੇ ਦੀ ਵੱਡੀ ਗੱਲ ਆ ਵੀ 1961 ਵਿੱਚ ਇੱਥੇ ਇਹ ਹਸਪਤਾਲ ਬਣਾਇਆ ਗਿਆ।
ਜੀ।
ਉਸ ਵੇਲੇ ਕਿਸ ਤਰ੍ਹਾਂ ਡਿਜ਼ਾਈਨ ਕੀਤਾ, ਉਹ ਲੋਕਾਂ ਨੂੰ, ਉਹਨਾਂ ਸ਼ਖਸੀਅਤਾਂ ਨੂੰ ਵੀ ਸਲਾਮ ਹੈ। ਤੇ ਦੁਬਾਰਾ ਫਿਰ ਅਸੀਂ ਮਹਿਕਮੇ ਵੱਲੋਂ ਇਹਨੂੰ ਚਲਾਉਣ ਲਈ ਜਿੰਨੀ ਕੋਈ ਵੀ ਲੋੜ ਹੋਈ, ਮੈਨੂੰ ਮਾਨ ਸਾਹਿਬ ਕਹਿੰਦੇ ਸੀ, ਪਿੰਡ ਵਾਲੇ ਵੀ ਕਹਿੰਦੇ ਸੀ, ਅਸੀਂ ਜਿਹੜੀਆਂ ਲੋੜਾਂ ਹੋਈਆਂ ਹੋਰ ਵੀ ਕੋਈ ਨਹੀਂ, ਡਾਕਟਰ ਕਲਾਸ 4, ਵੈਟਰਨਰੀ ਇੰਸਪੈਕਟਰ ਜਾਂ ਕੋਈ ਹੋਰ ਫਾਰਮਾਸਿਸਟ ਜਿਹੜੇ ਵੀ, ਉਹ ਅੱਜ ਆ ਗਏ ਨੇ। ਉਸ ਤੋਂ ਬਾਅਦ ਜਿਹੜੀ ਲੋੜ ਹੋਊਗੀ ਹੋਰ ਵੀ ਲੈਬਾਰਟਰੀ ਵਗੈਰਾ ਦੀ, ਉਹ ਅਸੀਂ ਪ੍ਰੋਵਾਈਡ ਕਰਾਵਾਂਗੇ।
ਜੀ।
punjab sarkar ਦੀ ਇਹ ਵੱਡੀ ਇੱਛਾ ਹੈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ। ਮੈਂ ਉਹਨਾਂ ਦੇ ਨਾਲ ਇਸ ਮਹਿਕਮੇ ਨੂੰ ਸਾਂਭਦਾ ਮੰਤਰੀ ਹੋਣ ਦੇ ਨਾਤੇ।
ਜੀ।
ਮੈਂ ਇਹ ਆਮ ਲੋਕਾਂ ਵਿੱਚ ਵੀ ਗੱਲ ਕਰਦਾ ਹੁੰਦਾ ਕਿ ਸਾਡਾ ਜੇ ਅਸੀਂ ਤਰੱਕੀ ਕਰਨੀ ਹੈ ਤਾਂ ਸਾਨੂੰ ਪਸ਼ੂ ਧਨ ਹੀ ਵਧਾਉਣਾ ਪੈਣਾ। ਅਸੀਂ ਆਪਣੀ ਜ਼ਮੀਨ ਚੋਂ ਜਿੰਨੀ ਪੈਦਾਵਾਰ ਲੈਣੀ ਸੀ ਵੱਧ ਤੋਂ ਵੱਧ ਲੈ ਚੁੱਕੇ ਹਾਂ, ਸ਼ਾਇਦ ਉਦੋਂ ਕੋਈ ਟਾਰਗੇਟ ਨਹੀਂ ਰਹਿ ਗਿਆ। ਹਾਲਾਂਕਿ ਜ਼ਮੀਨ ਘਟ ਰਹੀ ਹੈ, ਕਿਤੇ ਆਬਾਦੀ ਆ ਰਹੀ ਹੈ, ਕਿਤੇ ਫੈਕਟਰੀ ਲੱਗ ਰਹੀ ਹੈ, ਕਿਤੇ ਸੜਕਾਂ 'ਚ ਆ ਰਹੀ ਹੈ।
ਜੀ।
ਅਸੀਂ ਪਸ਼ੂਆਂ ਨਾਲ ਹੀ ਜਿਹੜਾ ਵੱਡਾ ਤਰੱਕੀ ਕਰ ਸਕਾਂਗੇ।
ਤੇ ਸਰ, ਇੱਕ ਇਹ ਤਾਂ ਹੋ ਗਈ ਪਸ਼ੂ ਧਨ ਦੀ ਸਿਹਤ ਸੰਭਾਲ ਲਈ ਜਿਹੜੇ, ਤੇ ਪਸ਼ੂ ਧਨ ਨੂੰ ਅੱਗੇ ਵਧਾਉਣ ਦੇ ਲਈ ਮਹਿਕਮੇ ਕੋਲ ਕੀ ਪਾਲਿਸੀਆਂ ਨੇ ਤੇ ਕਿੱਦਾਂ ਲੋਕਾਂ ਨੂੰ ਆਪਾਂ ਆਮੰਤਰਿਤ ਕਰ ਸਕਦੇ ਹਾਂ?
ਸਮੇਂ-ਸਮੇਂ ਸਿਰ ਉਹਨਾਂ ਦਾ ਐਗਜ਼ਾਮਨ ਕਰਨਾ, ਉਹਨਾਂ ਨੂੰ ਜਿਹੜੀ ਲੋੜ ਹੈ ਸਾਡੀ ਸਰਕਾਰ ਵੱਲੋਂ, ਚਾਹੇ ਵੈਕਸੀਨੇਸ਼ਨ ਹੈ ਚਾਹੇ ਕੋਈ ਹੋਰ ਮੈਡੀਸਨ ਦੀ ਲੋੜ ਹੈ, ਉਹ ਹਮੇਸ਼ਾ ਪ੍ਰੋਵਾਈਡ ਕੀਤੀ ਜਾਂਦੀ ਹੈ। ਔਰ ਉਹਦੇ ਨਾਲ ਹੀ ਜਿਹੜਾ ਸੈਕਸਡ ਸੀਮਨ ਅੱਜ ਲੋੜ ਬਣ ਗਈ ਹੈ ਕਿ ਲੋਕ ਸਮਝਦੇ ਆ ਵੀ ਵੱਛੀਆਂ ਹੋਣ, ਕੱਟੀਆਂ ਹੋਣ, ਉਹਦੇ ਵਾਸਤੇ ਅਸੀਂ ਉਹ ਵੀ ਉਪਰਾਲਾ punjab sarkar ਨੇ ਕੀਤਾ। ਅਸੀਂ ਉਹ ਲੋਕਾਂ ਨੂੰ ਬੜੇ ਸਸਤੇ ਜਿਹੇ ਰੇਟ 'ਤੇ
ਤੇ ਡੈਰੀ ਉਦਯੋਗ ਦੈਨਿਕ ਸਵੇਰਾ ਟੀਵੀ ਤੇ ਸਵਾਗਤ ਹੈ ਸਰ। ਹਾਂਜੀ ਸਰ, ਅੱਜ ਪਹੁੰਚੇ ਹੋ ਤੇ
ਤੁਹਾਡੇ ਇਸ ਚੈਨਲ ਦਾ ਬਹੁਤ ਬਹੁਤ ਧੰਨਵਾਦ। ਮੈਂ ਖਜੂਰਲਾ ਪਿੰਡ ਵਿੱਚ ਅੱਜ ਪਹੁੰਚਿਆ, ਫਗਵਾੜੇ ਹਲਕੇ ਦਾ। ਸਰਦਾਰ ਜੋਗਿੰਦਰ ਸਿੰਘ ਜੀ ਮਾਨ ਸਾਹਿਬ ਵੀ ਮੇਰੇ ਨਾਲ ਹੈ, ਡੀਸੀ ਸਾਹਿਬ ਹੈ, ਸਾਡੇ ਐਸਐਸਪੀ ਔਰ ਡਾਇਰੈਕਟਰ ਸਾਹਿਬ, ਬੇਦੀ ਸਾਹਿਬ, ਡਿਪਟੀ ਡਾਇਰੈਕਟਰ, ਸਾਰੇ ਇਸ ਪਿੰਡ ਦੇ ਸਰਪੰਚ ਸਾਹਿਬ ਔਰ ਸਾਬਕਾ ਸਰਪੰਚ। ਮੈਨੂੰ ਤਾਂ ਇਹ ਪਤਾ ਲੱਗਿਆ ਜਿਹੜੇ ਪੁਰਾਣੇ 5-6 ਸਰਪੰਚ ਨੇ ਇੱਥੇ, ਇਹ ਸਾਰੇ ਇਕੱਠ ਸਨ। ਬਹੁਤ ਵੱਡਾ ਉਪਰਾਲਾ ਇਸ ਨਗਰ ਦਾ, ਇੱਕ ਇਤਿਹਾਸਕ ਬਿਲਡਿੰਗ ਨੂੰ ਦੁਬਾਰਾ ਸੰਭਾਲ ਕੇ ਪੂਰਾ ਤਿਆਰ ਕਰਕੇ ਔਰ 1961 ਵਿੱਚ, ਉਸ ਵੇਲੇ ਦੀ ਵੱਡੀ ਗੱਲ ਆ ਵੀ 1961 ਵਿੱਚ ਇੱਥੇ ਇਹ ਹਸਪਤਾਲ ਬਣਾਇਆ ਗਿਆ।
ਜੀ।
ਉਸ ਵੇਲੇ ਕਿਸ ਤਰ੍ਹਾਂ ਡਿਜ਼ਾਈਨ ਕੀਤਾ, ਉਹ ਲੋਕਾਂ ਨੂੰ, ਉਹਨਾਂ ਸ਼ਖਸੀਅਤਾਂ ਨੂੰ ਵੀ ਸਲਾਮ ਹੈ। ਤੇ ਦੁਬਾਰਾ ਫਿਰ ਅਸੀਂ ਮਹਿਕਮੇ ਵੱਲੋਂ ਇਹਨੂੰ ਚਲਾਉਣ ਲਈ ਜਿੰਨੀ ਕੋਈ ਵੀ ਲੋੜ ਹੋਈ, ਮੈਨੂੰ ਮਾਨ ਸਾਹਿਬ ਕਹਿੰਦੇ ਸੀ, ਪਿੰਡ ਵਾਲੇ ਵੀ ਕਹਿੰਦੇ ਸੀ, ਅਸੀਂ ਜਿਹੜੀਆਂ ਲੋੜਾਂ ਹੋਈਆਂ ਹੋਰ ਵੀ ਕੋਈ ਨਹੀਂ, ਡਾਕਟਰ ਕਲਾਸ 4, ਵੈਟਰਨਰੀ ਇੰਸਪੈਕਟਰ ਜਾਂ ਕੋਈ ਹੋਰ ਫਾਰਮਾਸਿਸਟ ਜਿਹੜੇ ਵੀ ਉਹ ਅੱਜ ਆ ਗਏ ਨੇ। ਉਸ ਤੋਂ ਬਾਅਦ ਜਿਹੜੀ ਲੋੜ ਹੋਊਗੀ ਹੋਰ ਵੀ ਲੈਬਾਰਟਰੀ ਵਗੈਰਾ ਦੀ, ਉਹ ਅਸੀਂ ਪ੍ਰੋਵਾਈਡ ਕਰਾਵਾਂਗੇ।
ਜੀ।
Punjab ਸਰਕਾਰ ਦੀ ਇਹ ਵੱਡੀ ਇੱਛਾ ਹੈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ। ਮੈਂ ਉਹਨਾਂ ਦੇ ਨਾਲ ਇਸ ਮਹਿਕਮੇ ਨੂੰ ਸਾਂਭਦਾ ਮੰਤਰੀ ਹੋਣ ਦੇ ਨਾਤੇ।
ਜੀ।
ਮੈਂ ਇਹ ਆਮ ਲੋਕਾਂ ਵਿੱਚ ਵੀ ਗੱਲ ਕਰਦਾ ਹੁੰਦਾ ਕਿ ਸਾਡਾ ਜੇ ਅਸੀਂ ਤਰੱਕੀ ਕਰਨੀ ਹੈ ਤਾਂ ਸਾਨੂੰ ਪਸ਼ੂ ਧਨ ਹੀ ਵਧਾਉਣਾ ਪੈਣਾ। ਅਸੀਂ ਆਪਣੀ ਜ਼ਮੀਨ ਚੋਂ ਜਿੰਨੀ ਪੈਦਾਵਾਰ ਲੈਣੀ ਸੀ ਵੱਧ ਤੋਂ ਵੱਧ ਲੈ ਚੁੱਕੇ ਹਾਂ, ਸ਼ਾਇਦ ਉਦੋਂ ਕੋਈ ਟਾਰਗੇਟ ਨਹੀਂ ਰਹਿ ਗਿਆ। ਹਾਲਾਂਕਿ ਜ਼ਮੀਨ ਘਟ ਰਹੀ ਹੈ, ਕਿਤੇ ਆਬਾਦੀ ਆ ਰਹੀ ਹੈ, ਕਿਤੇ ਫੈਕਟਰੀ ਲੱਗ ਰਹੀ ਹੈ, ਕਿਤੇ ਸੜਕਾਂ 'ਚ ਆ ਰਹੀ ਹੈ।
ਜੀ।
ਅਸੀਂ ਪਸ਼ੂਆਂ ਨਾਲ ਹੀ ਜਿਹੜਾ ਵੱਡਾ ਤਰੱਕੀ ਕਰ ਸਕਾਂਗੇ।
ਤੇ ਸਰ, ਇੱਕ ਇਹ ਤਾਂ ਹੋ ਗਈ ਪਸ਼ੂ ਧਨ ਦੀ ਸਿਹਤ ਸੰਭਾਲ ਲਈ ਜਿਹੜੇ, ਤੇ ਪਸ਼ੂ ਧਨ ਨੂੰ ਅੱਗੇ ਵਧਾਉਣ ਦੇ ਲਈ ਮਹਿਕਮੇ ਕੋਲ ਕੀ ਪਾਲਿਸੀਆਂ ਨੇ ਤੇ ਕਿੱਦਾਂ ਲੋਕਾਂ ਨੂੰ ਆਪਾਂ ਆਮੰਤਰਿਤ ਕਰ ਸਕਦੇ ਹਾਂ?
ਸਮੇਂ-ਸਮੇਂ ਸਿਰ ਉਹਨਾਂ ਦਾ ਐਗਜ਼ਾਮਨ ਕਰਨਾ, ਉਹਨਾਂ ਨੂੰ ਜਿਹੜੀ ਲੋੜ ਹੈ ਸਾਡੀ ਸਰਕਾਰ ਵੱਲੋਂ, ਚਾਹੇ ਵੈਕਸੀਨੇਸ਼ਨ ਹੈ ਚਾਹੇ ਕੋਈ ਹੋਰ ਮੈਡੀਸਨ ਦੀ ਲੋੜ ਹੈ, ਉਹ ਹਮੇਸ਼ਾ ਪ੍ਰੋਵਾਈਡ ਕੀਤੀ ਜਾਂਦੀ ਹੈ। ਔਰ ਉਹਦੇ ਨਾਲ ਹੀ ਜਿਹੜਾ ਸੈਕਸਡ ਸੀਮਨ ਅੱਜ ਲੋੜ ਬਣ ਗਈ ਹੈ ਕਿ ਲੋਕ ਸਮਝਦੇ ਆ ਵੀ ਵੱਛੀਆਂ ਹੋਣ, ਕੱਟੀਆਂ ਹੋਣ, ਉਹਦੇ ਵਾਸਤੇ ਅਸੀਂ ਉਹ ਵੀ ਉਪਰਾਲਾ punjab sarkar ਨੇ ਕੀਤਾ, ਉਸ ਨੂੰ ਲੋਕਾਂ ਨੂੰ ਬੜੇ ਸਸਤੇ ਜਿਹੇ ਰੇਟ 'ਤੇ
ਤੇ ਡੈਰੀ ਉਦਯੋਗ।